ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਅੰਮ੍ਰਿਤਸਰ ਸ਼ਹਿਰ ਨੂੰ ਸਮਾਰਟ ਸਿਟੀ ਹੋਣ ਦਾ ਖਿਤਾਬ ਦਿੱਤਾ ਗਿਆ ਹੈ, ਪਰ ਜ਼ਮੀਨੀ ਹਕੀਕਤ ਕੁਝ ਹੋਰ ਹੀ ਹੈ। ਸਾਡੀ ਟੀਮ ਵੱਲੋਂ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦਾ ਦੌਰਾ ਕਰਦਿਆਂ ਸ਼ਹਿਰ ਵਾਸੀਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਆਖਿਆ ਕਿ ਨਗਰ ਨਿਗਮ ਦੀ ਢਿੱਲੀ ਕਾਰਜਸ਼ੈਲੀ ਕਾਰਨ ਸ਼ਹਿਰ 'ਚ ਕੂੜੇ ਦੇ ਢੇਰ ਲੱਗੇ ਹੋਏ ਹਨ, ਜਿਸ ਨਾਲ ਗੰਦਗੀ ਦਾ ਮਾਹੌਲ ਹੈ। ਉਹਨਾਂ ਨਗਰ ਨਿਗਮ ਨੂੰ ਨਸੀਹਤ ਦਿੰਦਿਆਂ ਸਾਫ਼ ਸਫਾਈ ਦੀ ਮੰਗ ਕੀਤੀ।
ਆਮ ਆਦਮੀ ਪਾਰਟੀ ਜਿਹੜੀ ਕਹਿੰਦੀ ਹੈ ਵੀ ਕੂੜੇ ਦਾ ਇੱਕ ਸ਼ਹਿਰ 'ਚ ਮੁੱਕਣਾ ਚਾਹੀਦਾ ਆ। ਹੁਣ ਤੁਸੀਂ ਦੇਖੋ ਵੀ ਇਲੈਕਸ਼ਨ ਜਿਹੜੇ ਤਿੰਨ ਸਾਲ ਇਹਨਾਂ ਦੇ ਸਾਢੇ ਤਿੰਨ ਸਾਲ ਨਿਕਲ ਗਏ ਆ, ਡੇਢ ਸਾਲ ਜਿਹੜਾ ਇਲੈਕਸ਼ਨ ਨੂੰ ਰਹਿ ਗਿਆ ਆ, ਤੇ ਹੁਣ ਇਹਨਾਂ ਨੂੰ ਡੇਢ ਸਾਲ ਦੇ ਵਿੱਚ ਵਿੱਚ ਨਸ਼ਾ ਛਡਾਊ ਵੀ ਨਜ਼ਰ ਆਉਣ ਲੱਗ ਪਿਆ ਵੀ ਜਿਹੜਾ ਨਸ਼ਾ ਛਡਾਉਣਾ ਜਾਂ ਸ਼ਹਿਰ ਦੇ ਵਿੱਚੋਂ ਕੂੜਾ ਵੀ ਚੁਕਾਉਣਾ ਆ। ਪਰ ਸ਼ਹਿਰ ਦੀ ਗੱਲ ਕੀਤੀ ਜਾਵੇ, ਕੂੜੇ ਦੀ ਗੱਲ ਕੀਤੀ ਜਾਵੇ, ਪੂਰੇ ਅੰਮ੍ਰਿਤਸਰ ਦੇ ਵਿੱਚ ਹਰ ਗਲੀ, ਹਰ ਨੁੱਕਰ, ਹਰ ਚੁਰਾਹੇ ਦੇ ਉੱਤੇ ਕੂੜਾ ਹੈ। ਮੈਂ ਕਹਿੰਦਾ ਕਿ ਮੇਰੇ ਨਾਲ ਇੱਦਾਂ ਹੀ ਤੁਸੀਂ ਚੱਲ ਜਾਓ, ਹਰ ਜਗ੍ਹਾ 'ਤੇ ਤੁਹਾਨੂੰ ਕੂੜਾ ਨਜ਼ਰ ਆਏਗਾ। ਕਿੰਨਾ ਕੁ ਤੁਸੀਂ ਦੇਖ ਹੀ ਰਹੇ ਹੋ, ਜਗ੍ਹਾ ਜਗ੍ਹਾ ਟ੍ਰੈਫਿਕ ਆ, ਜਗ੍ਹਾ ਜਗ੍ਹਾ ਕੂੜਾ ਆ, ਜਗ੍ਹਾ ਜਗ੍ਹਾ ਕੁੱਤੇ, ਡੰਗਰ, ਇਹ ਐਕਸੀਡੈਂਟ ਦੇ ਕਾਰਨ ਹੈਗੇ। ਕੀ ਕਾਰਪੋਰੇਸ਼ਨ ਦੀ ਇਹਨਾਂ ਦੀ ਕੀ ਆ? ਰੱਦ ਆ, ਮਿੱਟੀ ਆ ਕਾਰਪੋਰੇਸ਼ਨ ਇਹਨਾਂ ਦੀ। ਕੋਈ ਆਨੇ ਦਾ ਕੰਮ ਕਰਨ ਦੀ ਇਹਨਾਂ ਨੂੰ ਸਮਝ ਨਹੀਂ ਹੈਗੀ ਵੀ ਇੱਕ ਕੰਮ ਵੀ ਕਿਵੇਂ ਕਰਨਾ।
ਹਾਲ ਸਰ ਵੇਖੋ, ਕੂੜੇ ਦੇ ਸਾਹਮਣੇ ਢੇਰ ਲੱਗੇ, ਕੋਈ ਆਉਂਦਾ ਹੀ ਨਹੀਂ ਚੁੱਕਣ। ਆਉਂਦੀ ਇੱਕ ਦਿਨ ਟਰਾਲੀ, ਚਾਰ ਦਿਨ ਨਹੀਂ ਆਉਂਦੀ, ਆਉਂਦੀ ਇੱਕ ਦਿਨ, ਚਾਰ ਦਿਨ ਨਹੀਂ ਆਉਂਦੀ।
ਹੂੰ
ਇਹ ਤਾਂ ਕਾਰਪੋਰੇਸ਼ਨ ਨੂੰ ਚਾਹੀਦਾ ਜੀ ਬਹੁਤ ਆਪਣੇ ਵਰਕਰਾਂ ਨਾਲ ਮੀਟਿੰਗ ਕਰਕੇ ਜੋ ਵੀ ਹੈਗਾ ਨਿਬੇੜ ਕੇ ਤੇ ਆਪਣਾ ਸਫਾਈ ਦਾ ਜ਼ਰੂਰੀ ਹੈ। ਉਹਦੇ ਉਹਨਾਂ ਦੇ ਐਮਐਲਏ ਹੀ ਕਰਦੇ, ਹੋਰ ਤੇ ਮੇਰੇ ਹਿਸਾਬ ਨਾਲ ਕੋਈ ਕਰਦਾ ਨਹੀਂ ਆ। ਬਸ ਦੋ ਕੁ ਦਿਨ ਝਾੜੂ ਫੜ ਲੈਂਦੇ, ਕਰ ਲੈਂਦੇ ਸਫਾਈ। ਬਾਕੀ ਇਹਨਾਂ ਨੂੰ ਚਾਹੀਦਾ ਵੀ ਜੋ ਵੀ ਵਰਕਰਾਂ ਦੀਆਂ ਮੰਗਾਂ ਉਹ ਪੂਰੀਆਂ ਕਰਨ ਤੇ ਤਾਂ ਹੀ ਮਸਲਾ ਹੱਲ ਹੋ ਸਕਦਾ।
ਨਾ ਗੱਡੀ ਆਂਦੀ ਤੇ ਨਾ ਨਹੀਂ, ਕਦੀ ਕਦੀ ਆਂਦੀ ਹਫ਼ਤੇ 'ਚ ਇੱਕ ਦੋ ਵਾਰ ਤੇ ਲੈ ਜਾਂਦੀ, ਆਪਣਾ ਖਾਣਾ ਪੂਰਤਿਆ ਪੂਰੀ ਕਰਦੀ ਹੈ, ਕੋਈ ਕੰਮ ਕੁਮ ਨਹੀਂ ਕਰਦਾ। ਸਫਾਈ ਹੈਗੀ ਨਹੀਂ ਤੇ ਜਿੱਥੇ ਮਰਜ਼ੀ ਚੱਲ ਜਾਓ, ਉੱਦਾਂ ਹੀ ਕੂੜੇ ਪਏ ਆ, ਲੱਗੇ ਆ, ਢੇਰ ਲੱਗੇ ਬਸ।
ਹੂੰ ਹੂੰ
ਇਹ ਉੱਦਾਂ ਹੀ ਕਾਗਜ਼ਾਂ ਜੀ ਹੈਗਾ, ਉੱਦਾਂ ਦਾ ਕੁਛ ਨਹੀਂ ਨਜ਼ਰ ਤਾਂ ਆ ਨਹੀਂ ਰਿਹਾ। ਕੂੜੇ ਉਹ ਸਾਹਮਣੇ ਨਜ਼ਰ ਆ ਰਿਹਾ, ਕਿੱਦਾਂ ਨਜ਼ਰ ਆ ਰਿਹਾ। ਸਫਾਈ ਹੋਣੀ ਚਾਹੀਦੀ ਮਹਾਰਾਜ, ਸ਼ਹਿਰ ਦੀ ਸਫਾਈ ਹੋਵੇ, ਪਤਾ ਲੱਗੇਗਾ ਸ਼ਹਿਰ ਨਜ਼ਰ ਆਉਂਦਾ, ਸਿੱਖੀ ਦਾ ਘਰ ਨਜ਼ਰ ਆਉਂਦਾ।
ਪੰਜਾਬ ਸਰਕਾਰ ਤੇ ਨਗਰ ਨਿਗਮ ਵੱਲੋਂ ਸਾਂਝੇ ਤੌਰ ਤੇ ਸਫਾਈ ਦੀ ਮੁਹਿੰਮ ਚਲਾਈ ਗਈ ਹੈ, ਪਰ ਫਿਰ ਵੀ ਕਈ ਇਲਾਕੇ ਇਹੋ ਜਿਹੇ ਨੇ ਜਿੱਥੇ ਕੂੜੇ ਦੇ ਢੇਰ ਦੇਖਣ ਨੂੰ ਮਿਲੇ। ਸਾਡੀ ਟੀਮ ਵੱਲੋਂ ਅੱਜ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦਾ ਦੌਰਾ ਕੀਤਾ ਗਿਆ, ਜਿੱਥੇ ਕੂੜੇ ਦੇ ਢੇਰ ਦੇਖੇ ਗਏ। ਸੋ ਲੋਕਾਂ ਦਾ ਆਖਣਾ ਹੈ ਕਿ ਨਗਰ ਨਿਗਮ ਵੱਲੋਂ ਕੂੜਾ ਕਲੈਕਟ ਨਹੀਂ ਕੀਤਾ ਜਾ ਰਿਹਾ, ਕਦੀ ਕਤਾਈ ਹੀ ਗੱਡੀਆਂ ਆਉਂਦੀਆਂ ਨੇ, ਜਿਸ ਨਾਲ ਗੰਦਗੀ ਦਾ ਮਾਹੌਲ ਬਣਿਆ ਹੋਇਆ ਹੈ। ਲੋਕਾਂ ਦਾ ਆਖਣਾ ਹੈ ਕਿ ਜੇਕਰ ਨਗਰ ਨਿਗਮ ਨੇ ਸਹੀ ਢੰਗ ਨਾਲ ਕੰਮ ਕਰਨਾ ਹੈ ਤਾਂ ਫਿਰ ਰੋਜ਼ ਕੂੜਾ ਕਲੈਕਟ ਕਰਨਾ ਚਾਹੀਦਾ ਹੈ, ਜਿਸ ਨਾਲ ਸ਼ਹਿਰ ਸਾਫ਼ ਸੁਥਰਾ ਰਹਿ ਸਕੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।